ਗੂਜਰੀ ਅੰਤ ਕਾਲ ਜੋ ਲਛਮੀ ਸਿਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕੱਲ੍ਹ ਭਗਤ ਬਾਣੀ ਭਗਤ ਤਰਲੋਚਨ ਜੀ ਦੀ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਹੈ। ਉਸ ਦੇ ਪਿਛਲੇ ਸ਼ਬਦ ਵਿੱਚ ਹੋਰ ਭੇਖਾਂ ਦਾ ਧਾਰਨ ਕਰਨਾ, ਸਾਧਨ ਕਰਨਾ, ਉਹ ਇਸ ਪ੍ਰਕਾਰ ਦੱਸਿਆ ਜਿਸ ਪ੍ਰਕਾਰ ਕਣ ਅਨਾਜ ਤਾਂ ਹੋਵੇ ਨਾ ਤੇ ਐਵੇਂ ਪਰਾਲੀ ਨੂੰ ਗਾਹ ਕੇ ਕੀ ਪ੍ਰਾਪਤ ਕਰੇਗਾ। ਇਸੇ ਪ੍ਰਕਾਰ ਨਾਮ ਰੂਪੀ ਅਨਾਜ ਜਿਸ ਵਿੱਚ ਹੈ ਨਹੀਂ, ਮੁਕਤ ਰੂਪੀ ਅਨਾਜ ਜਿਸ ਵਿੱਚ ਹੈ ਨਹੀਂ, ਬ੍ਰਹਮ ਗਿਆਨ ਰੂਪੀ ਜਿਸ ਵਿੱਚ ਕਣ ਅਨਾਜ ਹੈ ਨਹੀਂ, ਉਹ ਸਾਧਨ ਜਿਹੜੇ ਫੋਕੇ ਹੈ ਉਹ ਇੱਕ ਗਾਹ ਕਰਨਾ ਹੈ, ਗਾਹ ਪਾਉਣਾ ਹੈ। ਸਾਧਨ ਜਿਹੜੇ ਫੋਕੇ ਹੈ ਮੁਕਤ ਰੂਪੀ ਫਲ ਨਹੀਂ ਦਿੰਦੇ, ਉਹਨਾਂ ਨੂੰ ਗਾਹ ਕਰਨੇ ਕਰਕੇ ਸਾਧਨਾਂ ਦੇ ਕਰ ਕੀ ਪ੍ਰਾਪਤ ਕਰੋਗੇ? ਨਹੀਂ ਕੁਝ ਹੋਵੇਗਾ। ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਤੀ ਲੂਟੈ, ਨਿਰਵਾਣ Kirtan ਗਾਵੋ ਕਰਤੇ ਕਾ ਨਿਮਖ ਜਿਤ ਛੂਟੈ। ਇਹ ਹਜ਼ੂਰ ਨੇ ਆਗਿਆ ਕੀਤੀ ਹੈ। ਪਰਮੇਸ਼ਰ ਦੇ ਨਾਮ ਤੋਂ ਬਗੈਰ ਬਾਕੀ ਜਿਹੜੇ ਸਾਧਨ ਆ ਉਹ ਗਾਹ ਪਾਉਣ ਦੀ ਨਿਆਈਂ ਹੈ। ਉਹਨਾਂ ਜਿਸ ਵਿੱਚ ਅਨਾਜ ਨਾ ਹੋਵੇ ਉਹਦੇ ਗਾਹ ਚੋਂ ਪਾਉਣੇ ਕਰਕੇ ਕੀ ਲਾਭ ਪ੍ਰਾਪਤ ਹੋਵੇਗਾ? ਬੋਹਲ ਨਹੀਂ ਬਣਾ ਲਓਗੇ, ਮੁਕਤ ਰੂਪੀ ਬੋਹਲ ਨਹੀਂ ਹੱਥ ਆਵੇਗਾ। ਇਸ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਜੁੜਨਾ ਚਾਹੀਦਾ ਹੈ। ਇਹ ਭਗਤ ਤਰਲੋਚਨ ਜੀ ਨੇ ਸਿਧਾਂਤ ਕਿਹਾ ਹੈ। ਹੁਣ ਭਗਤ ਤਰਲੋਚਨ ਜੀ ਜਿਸ ਜਗ੍ਹਾ ਵਿੱਚ ਯੂਪੀ ਵਿੱਚ ਨਿਵਾਸ ਕਰਿਆ ਕਰਦੇ, ਉਸ ਥਾਂ ਵਿੱਚ ਕਿਸੇ ਮਾਈ ਨੂੰ ਦੇਵੀ ਜਾਣ ਕੇ ਲੋਕ ਪੂਜਾ ਕਰਿਆ ਕਰਦੇ। ਉਹ ਪੂਜਾ ਆਪਦੀ ਕਰਾਇਆ ਕਰਦੀ ਤੇ ਹਰ ਵਕਤ ਕਹਿੰਦੀ ਕਿ ਮੈਂ ਹੀ ਦੇਵੀ ਹਾਂ, ਮੈਨੂੰ ਹੀ ਸਾਰੇ ਪੂਜਨ ਕਰੋ। ਜਿਵੇਂ ਗੁਰਦਾਸਪੁਰ ਦੇ ਜ਼ਿਲ੍ਹੇ 'ਚ ਵੀ ਕਈ ਦੇਵੀਆਂ ਬਣ ਕੇ ਬੈਠੀਆਂ ਹੁੰਦੀਆਂ ਹਨ, ਇਸੇ ਪ੍ਰਕਾਰ ਸਾਧ ਸੰਗਤ ਜੀ ਉਹ ਦੇਵੀ ਆਪ ਨੂੰ ਕਹਾਉਂਦੀ ਸੀ ਤੇ ਉਹ ਕਹਿੰਦੀ ਸੀ ਕਿ ਮੇਰੀ ਪੂਜਾ ਨਾਲ ਹੀ ਮੁਕਤ ਹੋਵੇਗੀ ਸਭ ਦੀ। ਤਾਂ ਸੁਣ ਕੇ ਭਗਤ ਤਰਲੋਚਨ ਜੀ ਦੇ ਪਾਸ ਸਰੋਤਿਆਂ ਨੇ ਪ੍ਰਸ਼ਨ ਕਰਨ ਵਾਲਿਆਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਕਿਆ ਆਪ ਦੱਸੋ ਪਰਮੇਸ਼ਰ ਦੇ ਭਜਨ ਤੋਂ ਬਿਨ ਬਗੈਰ ਕਿਸੇ ਦੀ ਕਲਿਆਣ ਵੀ ਹੋ ਸਕਦੀ ਹੈ ਕਿ ਨਹੀਂ? ਤਾਂ ਸੁਣ ਕੇ ਭਗਤ ਜੀ ਦੱਸਦੇ ਹਨ,
ਗੂਜਰੀ ਅੰਤ ਕਾਲ ਜੋ ਲਛਮੀ ਸਿਮਰੈ।
ਭਗਤ ਤਰਲੋਚਨ ਜੀ ਕਥਨ ਕਰਦੇ ਹਨ ਕਿ ਅੰਤ ਦੇ ਕਾਲ ਸਮੇਂ ਜਿਹਦਾ ਹਰ ਵਕਤ ਚਿੱਤ ਵਿੱਚ ਲక్ష్ਮੀ ਵਸਦੀ ਹੈ, ਅੰਤ ਦੇ ਵੇਲੇ ਉਹੀ ਲక్ష్ਮੀ ਮਾਇਆ ਨੂੰ ਚੇਤੇ ਕਰਦਾ ਹੈ ਨਾ। ਅੰਤ ਦੇ ਵੇਲੇ ਜਿਹੜਾ ਕੋਈ ਪੁਰਸ਼ ਲక్ష్ਮੀ ਨੂੰ ਚੇਤੇ ਕਰੇਗਾ,
ਐਸੀ ਚਿੰਤਾ ਮਹਿ ਜੇ ਮਰੈ।
ਐਸੀ ਚਿਤਵਣੀ ਵਿੱਚ ਜਿਵੇਂ ਕਿਸੇ ਸ਼ਾਹੂਕਾਰ ਦੇ ਪਾਸ ਬਹੁਤ ਸਾਰੀ ਦੌਲਤ ਸੀ, ਉਹ ਜਿਸ ਵਕਤ ਅੰਤ ਦਾ ਸਮਾਂ ਆਇਆ ਕਹਿਣ ਲੱਗਾ ਮੈਨੂੰ ਮਾਇਆ ਨਾਲ ਚਾਰ ਗੱਲਾਂ ਕਰ ਲੈਣ ਦਿਓ। ਜਿੱਥੇ ਉਹਦਾ ਖਜ਼ਾਨਾ ਸੀ ਉਸ ਥਾਂ ਜਮਦੂਤ ਲੈ ਗਏ ਪਕੜ ਕੇ। ਕਹਿਣ ਲੱਗਾ, ਹੇ ਮਾਇਆ, ਮੈਂ ਤੈਨੂੰ ਬੜਾ ਪੇਟੀਆਂ 'ਚ ਬੰਦ ਕਰਕੇ ਰੱਖਿਆ, ਹਵਾ ਨਹੀਂ ਲੱਗਣ ਦਿੱਤੀ, ਚੰਗੀ ਤਰ੍ਹਾਂ ਸਾਂਭ ਸਾਂਭ ਕੇ ਰੱਖਿਆ ਹੈ, ਹੁਣ ਮੇਰੀ ਤੂੰ ਸਹਾਇਤਾ ਕਰ ਪਰਲੋਕ ਵਾਸਤੇ। ਉਸ ਵੇਲੇ ਮਾਇਆ ਵਿੱਚੋਂ ਆਵਾਜ਼ ਆਈ ਕਿ ਹੇ ਪੁਰਖ, ਜੇ ਤੂੰ ਕੋਈ ਚੰਗੇ ਪਾਸੇ ਕੋਈ ਧਾਰਮਿਕ ਸਥਾਨ ਲੰਗਰ ਲਾਉਂਦਾ ਜਾਂ ਕੋਈ ਧਾਰਮਿਕ ਸਥਾਨ ਬਣਾਉਂਦਾ, ਅਭਿਆਗਤਾਂ ਦੀ ਸੇਵਾ ਕਰਦਾ ਅਤੇ ਗਰੀਬਾਂ ਦੀ ਮਦਦ ਕਰਦਾ, ਕੋਈ ਦੁਨੀਆ ਦੇ ਤਰੱਕੀ ਵਾਸਤੇ ਵਿੱਦਿਆ ਦੇ ਅਸਥਾਨ ਬਣਾਉਂਦਾ, ਤਾਂ ਮੈਂ ਤੇਰੀ ਇਹ ਪੁੰਨ ਕੀਤੀ ਹੋਈ ਸਹਾਇਤਾ ਕਰਦੀ, ਅਤੇ ਹੁਣ ਤੂੰ ਮੈਨੂੰ ਚੰਗੇ ਪਾਸੇ ਲਾਇਆ ਨਹੀਂ, ਇਸ ਕਰਕੇ ਮੈਂ ਵੀ ਤੈਨੂੰ ਸਰਾਪ ਦਿੰਦੀ ਹੈ ਕਿ ਜਾ ਤੂੰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੋਵੇਂ। ਸੁਣ ਕੇ ਉਹ ਪੁਰਖ ਨਿਰਾਸ਼ਾ ਹੋ ਗਿਆ ਸੀ, ਜਿਹੜਾ ਕਹਿੰਦਾ ਸੀ ਕਿਛ ਵੀ ਖਰਚ ਤੁਮਾਰਾ ਸਾਰੋਂ, ਇਸ ਪ੍ਰਕਾਰ ਦੇ ਜੋ ਮਾਇਆ ਦੀ ਆਸ ਰੱਖਦਾ ਸੀ। ਸੋ ਉਹ ਸੂਮਨ ਕਿਹਾ ਕਿ ਮੈਂ ਅੱਧਾ ਧਨ ਲੈ ਜਾਓ ਪਰ ਮੈਨੂੰ ਛੱਡ ਜਾਓ। ਜਮਾਂ ਨੂੰ ਕਿਹਾ। ਜਮ ਕਹਿੰਦੇ ਉਹ ਛੱਡ ਜੀਏ ਤਾਂ ਰਾਜੇ ਸਾਰੇ ਜਿਉਂਦੇ ਹੀ ਰਹਿ ਜਾਣ। ਫੇਰ ਕਹਿਣ ਲੱਗਾ ਮੈਨੂੰ ਤੀਆ ਹਿੱਸਾ ਦੇ ਦਿਓ, ਛੱਡ ਜਾਓ। ਕਹਿੰਦੇ ਨਹੀਂ, ਸਾਰਾ ਧਨ ਲੈ ਜਾਓ, ਮੈਂ ਘਾਹ ਖੋਦ ਕੇ ਗੁਜ਼ਾਰਾ ਕਰ ਲੂੰ, ਪਰ ਮੈਨੂੰ ਛੱਡ ਜਾਓ। ਇਸ ਪ੍ਰਕਾਰ ਅੰਤ ਦੇ ਸਮੇਂ ਜਿਹੜਾ ਲక్ష్ਮੀ ਮਾਇਆ ਨੂੰ ਸਿਮਰਦਾ ਯਾਦ ਕਰਦਾ ਹੈ,
ਐਸੀ ਚਿੰਤਾ ਮਹਿ ਜੇ ਮਰੈ।
ਅਹੀ ਜੀ ਚਿਤਵਣੀ ਵਿੱਚ ਜੇ ਕਰਕੇ ਉਹਦਾ ਸਰੀਰ ਛੁੱਟ ਜਾਵੇ, ਉਹ ਮਰ ਜਾਵੇ, ਮ੍ਰਿਤੂ ਦੇ ਵੱਸ ਹੋ ਜਾਵੇ,
ਸਰਪ ਜੋਨ ਵਲ ਵਲ ਔਤਰੈ।
ਉਹ ਵਲ ਵਲ ਨਾ ਮੁੜ ਮੁੜ ਕੇ ਵਲ ਵਲ ਕੇ ਗੇੜੇ ਖਾ ਖਾ ਕੇ ਸੱਪ ਦੀ ਜੂਨ 'ਚ ਹੀ ਉਤਰਦਾ ਰਹਿੰਦਾ ਹੈ। ਇੱਕ ਦੌਰ ਦਾ ਬਰਕਤ ਸੀ ਸਾਧ ਸੰਗਤ ਜੀ, ਬੜਾ ਭਾਰੀ ਤਿੱਖਾ ਬਰਕਤ ਸੀ। ਉਸ ਦੀ ਪੁਸਤਕ ਰੱਖ ਕਰਕੇ ਉਹ ਸਾਧ ਸੰਗਤ ਜੀ ਕੁੰਭ ਤੇ ਚਲਿਆ ਗਿਆ। ਕੁੰਭ ਤੇ ਗਿਆ ਜਿਸ ਵਕਤ ਪ੍ਰਾਗ ਰਾਜ, ਉੱਥੇ ਉਹਦਾ ਸਰੀਰ ਸ਼ਾਂਤ ਹੋ ਗਿਆ। ਤੇ ਬਾਬਾ ਵੀਰ ਸਿੰਘ ਜੀ ਜਿਨ੍ਹਾਂ ਨੇ ਟਕਸਾਲ ਰਾਗ ਦੀ ਦੌਧਰ ਵਿੱਚ ਤੋਰੀ ਹੈ ਸੁਧਾ ਸੁਣਾ ਦੇ ਡੇਰੇ ਵਿੱਚ, ਉਹ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਹੱਥੀਂ ਲਿਖਿਆ ਕਰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖਦਿਆਂ ਲਿਖਦਿਆਂ ਦੀ ਉਹਨੇ ਨਿਗਾਹ ਉੱਤੇ ਅਲਮਾਰੀ ਵੱਲ ਗਈ, ਅਲਮਾਰੀ ਤੇ ਵੇਖਿਆ ਤੇ ਇੱਕ ਸੱਪ ਬੈਠਾ ਵੇਖਿਆ। ਕਹਿਣ ਲੱਗੇ ਭਈ ਇਹ ਸੱਪ ਇੱਥੇ ਕਿਉਂ ਹੈ? ਕਿਸੇ ਨੇ ਕਿਹਾ ਮਹਾਰਾਜ ਵਰਕਤ ਦੀਆਂ ਪੋਥੀਆਂ ਸੀ।
ਜਦੋਂ ਬਰਕਤ ਦੀਆਂ ਪੋਥੀਆਂ ਵੇਖੀਆਂ ਤੇ ਉਹਦੇ ਵਿੱਚ ਕੁਝ ਮਾਇਆ ਸੀ, ਉਹ ਹੀ ਕਹਿੰਦੇ ਇਹਦੀ ਸੁਤਾ ਰਹਿ ਗਈ ਮਾਇਆ ਵਿੱਚ, ਸੱਪ ਬਣ ਕੇ ਹੁਣ ਇਸ ਪੁਸਤਕ ਦੇ ਪਾਸ ਇਹ ਬੈਠਾ ਹੈ। ਇਹ ਮਾਇਆ ਇਹਦੇ ਵਿੱਚ ਜੋ ਦੇਖੀ ਤੇ ਉਹਦੇ ਚੋਂ ਪੈਸੇ ਨਿਕਲੇ ਉਸਦੇ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਕਹਿੰਦੇ ਹੈ, ਅੰਤ ਦੇ ਵੇਲੇ ਜਿਹੜਾ ਭਾਈ ਮਾਇਆ ਲక్ష్ਮੀ ਨੂੰ ਚੇਤੇ ਕਰਦਾ ਹੈ, ਉਹ ਮੁੜ ਮੁੜ ਕੇ ਸੱਪ ਦੀ ਜੂਨ 'ਚ ਹੀ ਉਤਰਦਾ। ਇਸੇ ਪ੍ਰਕਾਰ ਕੁੰਭ ਦੇ ਉੱਤੇ ਇੱਕ ਵਿਰਕਤ ਗਿਆ, ਉਹ ਕੁੰਭ ਦੇ ਉੱਤੇ ਜਾਂਦੇ ਹੋਏ ਨੂੰ ਕੋਈ ਮਾਇਆ ਸੀ, ਕੁੱਜੀ 'ਚ ਦੱਬ ਗਿਆ ਤੇ ਉੱਥੇ ਡਾਲ ਪੈਣੇ ਕਰਕੇ ਗੁਜ਼ਰ ਗਿਆ। ਗੁਜ਼ਰਨ ਤੋਂ ਸਾਧ ਸੰਗਤ ਜਦੋਂ ਜਾਤਰੂ ਉਹਦੇ ਨਾਲ ਦੇ ਆਏ ਵੀ ਇੱਥੇ ਬਰਕਤ ਕੀ ਦੱਬਦਾ ਸੀ, ਜਦੋਂ ਵੇਖਿਆ ਕੁੱਜੀ ਪੈਸਿਆਂ ਦੀ ਦੱਬੀ ਹੋਈ ਸੀ, ਉਹਦੇ ਤੇ ਸਪੋਲੀਆ ਬਣਿਆ ਬੈਠਾ ਵੇਖਿਆ, ਹੈਰਾਨ ਹੋ ਗਏ ਵੇਖ ਕੇ। ਕਹਿੰਦੇ ਇਸ ਪ੍ਰਕਾਰ ਸਾਧ ਸੰਗਤ ਜੀ ਅੰਤ ਦੇ ਸਮੇਂ ਜਿਹੀ ਚਿਤਵਣੀ ਹੋਵੇ ਉਹ ਫਲ ਜ਼ਰੂਰ ਮਿਲਦਾ ਹੈ। ਮਹਾਰਾਜ ਸਾਹਿਬ ਦੱਸਦੇ ਹਨ,
ਸਰਪ ਜੂਨ ਵਲ ਵਲ ਔਤਰੈ।
ਉਹ ਸੱਪ ਦੀ ਜੂਨ ਵਿੱਚ ਬਲ ਬਲ ਉੱਤਰ ਮੁੜ ਮੁੜ ਕੇ ਫੇਰ ਫੇਰ ਉਤਰਦਾ, ਜਨਮ ਧਾਰਦਾ, ਉਤਰਿਆ ਨਾ ਜਨਮ ਧਾਰਦਾ ਹੈ।
ਅਰੀ ਬਾਈ ਗੋਬਿੰਦ ਨਾਮ ਮਤ ਵੀਸਰੈ।
ਇਸ ਕਰਕੇ ਅਸੀਂ ਕਹਿੰਦੇ ਹਾਂ, ਅਰੀ ਬਾਈ, ਹੇ ਬਾਈ ਸਖੀ, ਹੇ ਬਾਈ ਇਸਤਰੀ, ਦੱਖਣ ਦੀ ਬੋਲੀ ਹੈ, ਗੋਬਿੰਦ ਨਾਮ ਮਤ ਵਿਸਰੈ, ਗੋਬਿੰਦ ਪਰਮੇਸ਼ਰ ਦਾ ਨਾਮ ਮਤ ਭੁੱਲਣਾ ਕਰੋ, ਭੁੱਲ ਨਾ ਜਾਵੇ ਦਿਲ ਚੋਂ, ਹਰ ਵਕਤ ਚੇਤੇ ਰੱਖਣਾ ਚਾਹੀਦਾ ਹੈ। ਕੀ ਪਤਾ ਮਹਾਰਾਜ ਕਲਗੀਧਰ ਲਿਖਿਆ, ਸਵਾਸ ਸਵਾਸ ਹਰ ਨਾਮ ਜਪ, ਬਿਰਥਾ ਸਵਾਸ ਮਤ ਖੋਏ, ਕਿਆ ਜਾਣੋ ਇਹ ਅੰਤ ਕੋ ਇਹੀ ਸਵਾਸ ਮਤ ਹੋਏ। ਕੀ ਪਤਾ ਅਖੀਰੀ ਇਹੋ ਸਾਹ ਹੋਵੇ, ਜਿੱਧਰ ਸੁਰਤ ਹੋਈ ਉਸੇ ਪਾਸੇ ਦੀ ਜੂਨ 'ਚ ਪੈਣਾ ਪਊਗਾ। ਇਸ ਕਰਕੇ ਮਹਾਰਾਜ ਕਹਿੰਦੇ, ਹੇ ਬਾਈ, ਹੇ ਇਸਤਰੀ, ਪਰਮੇਸ਼ਰ ਦਾ ਨਾਮ ਮਤ ਭੁੱਲਣਾ ਕਰੋ, ਕਦੇ ਨਹੀਂ ਵਿਸਾਰਨਾ ਚਾਹੀਦਾ, ਹਰ ਵਕਤ ਚੇਤੇ ਕਰੋ।
ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ,
ਅੰਤ ਦੇ ਵੇਲੇ ਜਿਹੜੇ ਪੁਰਖ ਆਪਣੀ ਪ੍ਰਾਣਾਂ ਤੋਂ ਪਿਆਰੀ ਜਾਣ ਕੇ ਇਸਤਰੀ ਨੂੰ ਚੇਤੇ ਕਰਦੇ ਰਹਿੰਦੇ, ਗੁਜ਼ਰ ਜਾਂਦੇ ਹਨ।
ਐਸੀ ਚਿੰਤਾ ਮਹਿ ਜੇ ਮਰੈ।
ਅਹੀ ਜੀ ਚਿੰਤਾ ਵਿੱਚ, ਫਿਕਰ ਵਿੱਚ ਜੇ ਪ੍ਰਾਣ ਛੱਡ ਜਾਵੇ ਕੋਈ ਆਪਣੀ ਪ੍ਰਾਣਾਂ ਤੋਂ ਪਿਆਰੀ ਇਸਤਰੀ ਨੂੰ ਚੇਤਾ ਕਰਦਾ ਹੋਇਆ,
ਬੇਸਵਾ ਜੂਨ ਵਲ ਵਲ ਔਤਰੈ।
ਉਹਨੂੰ ਸਾਧ ਸੰਗਤ ਜੀ ਫਿਰ ਇਸਤਰੀ ਦਾ ਜਾਮਾ ਮਿਲਦਾ ਹੈ। ਇਸਤਰੀ ਬਣ ਕੇ ਵੀ ਬੇਸਵਾ ਦਾ ਪੇਸ਼ਾ ਕਰਦਾ ਰਹਿੰਦੀ ਹੈ, ਨਾ ਮਾਪਿਆਂ ਦੀ, ਨਾ ਨਾਨਕਿਆਂ ਦੀ, ਨਾ ਸਹੁਰਿਆਂ ਦੀ ਲਾਜ ਨਹੀਂ ਰੱਖਦੀ। ਉਹ ਬੇਸਵਾ ਦੀ ਜੂਨ 'ਚ ਮੁੜ ਮੁੜ ਕੇ ਭੈੜੇ ਪੇਸ਼ੇ ਕਰਨ ਵਾਲੀ ਉਤਰਦੀ ਹੈ। ਬਹੁਤੀਆਂ ਵੇਸਵਾ ਦੀ ਇਹ ਹਾਲਤ ਸੁਣੀ ਵੇਖੀ ਹੈ, ਉਹ ਕੋਹੜੀ ਹੋ ਕੇ ਅੰਤ ਨੂੰ ਮਰਦੀਆਂ ਹਨਗੀਆਂ, ਉਹਨਾਂ ਨੂੰ ਕੋਹੜ ਹੋ ਜਾਂਦਾ ਬਾਹਲਾ ਵਿਸ਼ਾ ਭੋਗਣੇ ਕਰਕੇ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਬੇਸਵਾ ਜੂਨ ਵਲ ਵਲ ਔਤਰੈ।
ਉਹ ਮੁੜ ਮੁੜ ਕੇ ਆਦਮੀ ਦੀ ਦੇਹ ਛੁੱਟ ਕੇ ਬੇਸਵਾ ਦੀ ਜੂਨ 'ਚ ਪਵੇਗਾ, ਬਲ ਬਲ ਕੇ ਮੁੜ ਮੁੜ ਕੇ ਉਤਰੇਗਾ, ਜਨਮ ਧਾਰੇਗਾ, ਜਿਹਦੇ ਸੰਕਲਪ ਰਹੇਗਾ ਕਿ ਮੈਨੂੰ ਮਿਲੀ ਨਹੀਂ ਜਾਂ ਮਿਲੇ ਜਾਂ ਮੇਰੀ ਪਿਆਰੀ ਸੀ, ਇਹ ਹਾਲਤ ਉਹਦੀ ਹੋਵੇਗੀ। ਅੰਮ੍ਰਿਤਸਰ ਵਾਲੇ ਦਾ ਅਰਥ ਹੋਰ ਵੀ ਕਰਦੇ ਹੈ। ਉਹ ਕਹਿੰਦੇ ਹੈ ਜਿਹੜੀ ਇਸਤਰੀ ਪੁਰਖ ਨੂੰ ਚੇਤੇ ਕਰਦੀ ਮਰ ਜਾਂਦੀ ਹੈ, ਉਹ ਬੇਸਵਾ ਬਣਦੀ ਹੈ। ਇਹ ਉਲਟ ਕੇ ਅਰਥ ਕਰਦੇ ਹੈ। ਉਹਨਾਂ ਨੂੰ ਇਹ ਸ਼ੰਕਾ ਰਹਿ ਗਈ ਹੈ ਕਿ ਇਸਤਰੀ ਇਸਤਰੀ ਰਹਿੰਦੀ ਹੈ, ਇਹ ਆਦਮੀ ਆਦਮੀ ਰਹਿੰਦਾ ਹੈ। ਇਹ ਸ਼ੰਕਾ ਦੇ ਮਾਰਿਆ ਹੋਇਆ ਇਹਨਾਂ ਨੇ ਅਰਥ ਕੀਤਾ ਹੈ ਵੀ ਇਸਤਰੀ ਉਹ ਵੇਸਵਾ ਬਣਦੀ ਹੈ ਤੇ ਪੁਰਖ ਨਹੀਂ ਉਹ ਵੇਸਵਾ ਬਣਦਾ। ਇਹ ਤੇ ਸ਼ੰਕਾ ਕੀਤੀ ਗੁਰੂ ਸਾਹਿਬ ਦੇ ਲੇਖ ਦੇ ਉੱਤੇ, ਇਹ ਸ਼ੰਕਾ ਕਰਨੀ ਯੋਗ ਨਹੀਂ ਸੀ।
ਅੰਤਿ ਕਾਲਿ ਜੋ ਲੜਕੇ ਸਿਮਰੈ,
ਹਜ਼ੂਰ ਫਰਮਾਉਂਦੇ ਅੰਤ ਕਾਲ ਜੋ ਲੜਕੇ ਸਿਮਰੈ, ਅੰਤ ਦੇ ਵੇਲੇ ਜਿਹੜਾ ਪੁੱਤਰਾਂ ਦੀ ਇੱਛਾ ਕਰੇ ਕਿ ਮੇਰੇ ਪੁੱਤਰ ਸਨ ਜਾਂ ਮੇਰੇ ਪੁੱਤਰ ਨਹੀਂ ਹੋਏ,
ਐਸੀ ਚਿੰਤਾ ਮਹਿ ਜੀ ਮਰੈ।
ਇਹੀ ਜੀ ਚਿੰਤਾ ਦੇ ਵਿੱਚ ਜੇ ਕਰਕੇ ਕੋਈ ਮਰ ਜਾਵੇ, ਪ੍ਰਾਣ ਛੱਡ ਦੇਵੇ।
ਸੂਕਰ ਜੂਨ ਵਲ ਵਲ ਅਵਤਰੈ।
ਸੂਰਾਂ ਦੇ ਕਹਿੰਦੇ ਬੱਚੇ ਬਾਰਾਂ ਬਾਰਾਂ ਤੇਰਾਂ ਤੇਰਾਂ ਸੂਰੀ ਦੇ ਪੁੱਤਰ ਹੁੰਦੇ ਹਨ। ਉਹ ਵਾਰ-ਵਾਰ ਸੂਰ ਦੀ ਜੂਨ 'ਚ ਉਤਰਦਾ, ਸੂਰੀ ਬਣ ਕੇ ਬਾਰਾਂ ਬਾਰਾਂ ਬੱਚੇ ਦਿੰਦਾ ਹੈ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ, ਮਨੁੱਖਾ ਦੇਹ ਨਹੀਂ ਪ੍ਰਾਪਤ ਹੁੰਦੀ ਉਸ ਪੁਰਖ ਨੂੰ ਫੇਰ ਵੀ ਕਦੇ।
ਅੰਤਿ ਕਾਲਿ ਜੋ ਮੰਦਰ ਸਿਮਰੈ,
ਇਸੇ ਪ੍ਰਕਾਰ ਕਹਿੰਦੇ ਅੰਤਕਾਲ ਜੋ ਮੰਦਰ ਸਿਮਰੈ, ਅੰਤ ਦੇ ਵੇਲੇ ਜਿਹੜਾ ਆਪਦੇ ਮੰਦਰ ਮਕਾਨਾਂ ਨੂੰ ਚੇਤੇ ਕਰੇ,
ਐਸੀ ਚਿੰਤਾ ਮਹਿ ਜੀ ਮਰੈ।
ਇਸ ਚਿਤਵਣੀ ਦੇ ਵਿੱਚ ਜੇ ਕਰਕੇ ਉਹ ਮਰ ਜਾਵੇ ਮੰਦਰਾਂ ਵਿੱਚ ਨੂੰ ਚੇਤੇ ਕਰਦਾ ਹੋਇਆ,
ਪ੍ਰੇਤ ਜੂਨ ਵਲ ਵਲ ਅਵਤਰੈ।
ਉਹ ਸਾਧ ਸੰਗਤ ਜੀ ਪ੍ਰੇਤ ਦੀ ਜੂਨ 'ਚ ਬਲ ਬਲ ਕੇ ਮੁੜ ਮੁੜ ਕੇ ਉਤਰਦਾ ਰਹਿੰਦਾ ਹੈ, ਪ੍ਰੇਤ ਬਣ ਕੇ ਮੰਦਰਾਂ ਵਿੱਚ ਉਤਰਦਾ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦੇ ਆਪਾਂ ਦਰਬਾਰ 'ਚ ਬੈਠੇ ਦਰਸ਼ਨ ਕਰ ਰਹੇ ਹਾਂ, ਇਹ ਜਦੋਂ ਸਤਿਗੁਰੂ ਜੀ ਦਿੱਲੀ ਵਿੱਚ ਗਏ ਹਨ, ਉੱਥੇ ਭੂਤਾਂ ਭੂਤਾਂ ਦੀ ਹਵੇਲੀ 'ਚ ਗੁਰੂ ਸਾਹਿਬ ਨੂੰ ਉਤਾਰਾ ਦਿੱਤਾ ਸੀ ਤੇ ਮਹਾਰਾਜ ਸਾਹਿਬ ਜੀ ਦੇ ਪਾਸ ਦਰਸ਼ਨ ਕਰਨ ਵਾਸਤੇ ਪ੍ਰੇਤ ਆਇਆ। ਉਹਨੇ ਕਿਹਾ, ਮਹਾਰਾਜ ਮੈਨੂੰ ਆਗਿਆ ਦਿਓ, ਮੈਂ ਔਰੰਗਜ਼ੇਬ ਨੂੰ ਨਦੀ ਵਿੱਚ ਡੋਬ ਦਿਆਂ ਜਾਂ ਇਹਨੂੰ ਗਰਕ ਕਰ ਦਿਆਂ, ਆਪ ਆਗਿਆ ਦਿਓ। ਮਹਾਰਾਜ ਨੇ ਕਿਹਾ, ਭਈ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਇਹ ਤੈਨੂੰ ਕਿਉਂ ਦੁਬਿਧਾ ਫੁਰਦੀ ਹੈ, ਤੂੰ ਖਬਰਦਾਰ ਹੈ ਜੇ ਕੁਝ ਕੀਤਾ ਤਾਂ। ਫੇਰ ਕਹਿਣ ਲੱਗਾ, ਮਹਾਰਾਜ ਮੇਥੋਂ ਕੋਈ ਸੇਵਾ ਕਰਾਓ, ਮੈਂ ਜਿਸ ਚੀਜ਼ ਨੂੰ ਹੱਥ ਲਾ ਦਿਆਂ ਉਹ ਭ੍ਰਿਸ਼ਟ ਹੋ ਜਾਂਦੀ ਹੈ। ਉਸ ਵੇਲੇ ਇਹ ਪੋਨਿਆਂ ਦੀ ਭਰੀ ਲੈ ਕੇ ਮਹਾਰਾਜ ਦੇ ਪਾਸ ਆਇਆ।
ਉਹਨੇ ਗੁਰੂ ਮਹਾਰਾਜ ਸਾਹਿਬ ਜੀ ਜੋ ਚੂਪੇ, ਸਤਿਗੁਰਾਂ ਦੀਆਂ ਛਿਲਕਾਂ ਚੂਪ ਕੇ ਇੱਕ ਸਿੱਖ ਦੇ ਤਾਈਂ ਇਹ ਫੁਰਿਆ ਕਿ ਮੈਂ ਇਸ ਵੇਲੇ ਦਿੱਲੀ ਤੇ ਲਾਹੌਰ ਦੀ ਤਾੜੀ ਵਜਾ ਸਕਦਾ। ਸੁਣ ਕੇ ਮਹਾਰਾਜ ਕਾ ਸਿੱਖਾ ਕਰਤਾਰ ਅੱਗੇ ਮੱਥਾ ਟੇਕ। ਜਦੋਂ ਮੱਥਾ ਟੇਕਿਆ ਸਾਰੀ ਤਾਕਤ ਖੋਹ ਲਈ। ਕਹਿਣ ਲੱਗੇ ਸ਼ਕਤੀ ਇਹ ਕਚਿਆਈ ਹੈ ਗਿਆਨ ਦੀ, ਜਿਹੜਾ ਸ਼ਕਤੀ ਦਿਖਾਉਣ ਦੀ ਇੱਛਾ ਕਰਨੀ ਹੈ। ਸਮਚਿਤ ਰਹੋ, ਕਿਉਂ ਦਿਲ 'ਚ ਖਿਆਲ ਕਰਦਾ ਹੈ, ਵਾਹਿਗੁਰੂ ਦੀ ਰਜ਼ਾ 'ਚ ਪ੍ਰਸੰਨ ਰਹੋ। ਇਸ ਪ੍ਰਕਾਰ ਫੇਰ ਇਹ ਜਿਹੜਾ ਪ੍ਰੇਤ ਸੀ ਉਹ ਸਿੱਖ ਦੀ ਸ਼ਕਤੀ ਵੇਖ ਕੇ ਕਹਿਣ ਲੱਗਾ, ਮਹਾਰਾਜ ਤੁਹਾਡੇ ਤਾਂ ਸਿੱਖਾਂ 'ਚ ਬੜੀ ਤਾਕਤ ਹੈ, ਮੇਰੀ ਵੀ ਕਲਿਆਣ ਕਰੋ। ਗੁਰੂ ਸਾਹਿਬ ਜੀ ਦਾ ਇਸ਼ਾਰੇ ਨਾਲ ਉਹ ਸਤਿਗੁਰਾਂ ਚੂਪੀਆਂ ਹੋਈਆਂ ਜਿਹੜੀਆਂ ਛਿਲਕਾਂ ਸੀ ਉਹ ਇਸ ਪ੍ਰੇਤ ਨੂੰ ਮੂੰਹ 'ਚ ਲਾ ਕੇ ਪ੍ਰੇਤ ਦੀ ਜੂਨ ਤੋਂ ਛੁੱਟਿਆ ਸੀ। ਜਦੋਂ ਇਹ ਚਤੁਰਭੁਜੀ ਬਣ ਕੇ ਵਿੱਚ ਦੀ ਨਾ ਪੋਥੀਆਂ ਦੇ ਬਾਬਾ ਜੀ ਲੰਘੋ, ਗੁਰੂ ਸਾਹਿਬ ਦੇ ਪਾਸੇ ਦੀ ਆ ਜਾਇਆ ਕਰੋ। ਜਿਸ ਵਕਤ ਗੁਰੂ ਸਾਹਿਬ ਜਿਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਹੋਇਆ, ਮਹਾਰਾਜ ਨੇ ਪੁੱਛਿਆ ਵੀ ਤੂੰ ਪ੍ਰੇਤ ਕਿਵੇਂ ਬਣਿਆ ਸੀ? ਇਹ ਕਹਿਣ ਲੱਗਾ, ਮਹਾਰਾਜ ਹਵੇਲੀ ਚੰਗੀ ਬਣੀ ਹੋਈ ਸੀ, ਇਹ ਮੇਰਾ ਵੀ ਵਿੱਚ ਹਿੱਸਾ ਸੀ ਤੇ ਮੈਂ ਉਸ ਵੇਲੇ ਝੂਠਾ ਨੇਮ ਚੱਕ ਕੇ ਹਵੇਲੀ ਆਪਦੇ ਕਬਜ਼ੇ ਕਰ ਲਈ ਸੀ। ਉਸ ਹਵੇਲੀ ਦੇ ਮੋਹ ਵਿੱਚ ਮੈਂ ਮਰ ਕੇ ਪ੍ਰੇਤ ਬਣਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਕਹਿੰਦੇ ਹਨ,
ਪ੍ਰੇਤ ਜੂਨ ਵਲ ਵਲ ਔਤਰੈ, ਅੰਤ ਕਾਲ ਜੋ ਮੰਦਰ ਸਿਮਰੈ।
ਅੰਤ ਕਾਲ ਜੋ ਅੰਤ ਦੇ ਕਾਲ ਸਮੇਂ ਜਿਹੜਾ ਮੰਦਰਾਂ ਨੂੰ ਚੇਤੇ ਕਰਦਾ ਹੈ,
ਐਸੀ ਚਿੰਤਾ ਮਹਿ ਜੀ ਮਰੈ।
ਜਿਹੜਾ ਐਸੀ ਚਿੰਤਾ ਦੇ ਵਿੱਚ ਫਿਕਰ ਦੇ ਅੰਦਰ ਮਰ ਜਾਂਦਾ, ਸਰੀਰ ਛੱਡ ਦਿੰਦਾ ਹੈ,
ਪ੍ਰੇਤ ਜੂਨ ਵਲ ਵਲ ਔਤਰੈ।
ਉਹ ਪ੍ਰੇਤ ਦੀ ਜੂਨ 'ਚ ਬਲ ਬਲ ਮੁੜ ਮੁੜ ਕੇ ਉਤਰਦਾ, ਘਰ ਦੇ ਕੋਠੇ ਖੋਲੇ ਕਰ ਦਿੰਦਾ ਹੈ ਤੇ ਬਸਣ ਨਹੀਂ ਦਿੰਦਾ ਉੱਥੇ ਕਿਸੇ ਦੇ ਤਾਈਂ, ਇਹੀ ਜਿਹੀ ਹਾਲਤ ਹੋ ਜਾਂਦੀ ਹੈ। ਸੋ ਪ੍ਰੇਤ ਦੀ ਜਿਹੜੀ ਹੈ ਦੇਹ ਪਰਲੋਂ ਤੱਕ ਕਹਿੰਦੇ ਉਹੀ ਬਣੀ ਰਹਿੰਦੀ ਹੈ। ਕੋਈ ਮਹਾਤਮਾ ਉਹਦੀ ਕੁਲ 'ਚ ਪੈਦਾ ਹੋ ਜੇ ਬੰਦਗੀ ਕਰਨ ਵਾਲਾ, ਉਹ ਸਾਰੀ ਕੁਲ ਦਾ ਉਧਾਰ ਕਰ ਸਕਦਾ ਹੈ, ਤੇ ਜਾਂ ਉਹਦੇ ਨਿਮਿਤ ਕੋਈ ਬੰਦਗੀ ਕੀਤੀ ਜਾਵੇ ਤਾਂ ਪ੍ਰੇਤ ਦਾ ਛੁਟਕਾਰਾ ਹੁੰਦਾ, ਨਹੀਂ ਤਾਂ ਜੂਨ ਜਿਹੜੀ ਹੈ ਬੜੀ ਭੈਦਾਇਕ ਹੈ। ਸਵਾ ਮਣ ਦੀ ਭੁੱਖ ਹੁੰਦੀ ਹੈ, ਸੂਈ ਦੇ ਛੇਕ ਜਿੰਨਾ ਮੂੰਹ ਹੁੰਦਾ ਹੈ, ਖੂਨ ਦੀ ਰੱਤ ਅੰਦਰ ਜਾਂਦੀ ਹੈ, ਸੜਦਾ ਰਹਿੰਦਾ ਹੈ ਤੇ ਦੁੱਖ ਸਭ ਨੂੰ ਦਿੰਦਾ ਰਹਿੰਦਾ ਹੈ ਤੇ ਛੇਤੀ ਜੂਨ ਨਹੀਂ ਭੋਗੀ ਜਾਂਦੀ, ਪਦਾਰਥ ਖਾ ਨਹੀਂ ਸਕਦਾ, ਐਸੀ ਹਾਲਤ ਹੁੰਦੀ ਹੈ। ਇਹੀ ਜੀ ਪ੍ਰੇਤ ਦੀ ਭੈੜੀ ਜੂਨ ਹੈ, ਜਿਸ ਬਾਬਤ ਮਹਾਰਾਜ ਕਹੇ ਪ੍ਰੇਤ ਪਿੰਜਰ ਮੈਂ ਦੁੱਖ ਘਣੇਰੇ, ਪ੍ਰੇਤ ਪਿੰਜਰੇ 'ਚ ਪੈ ਕੇ ਅਤਿਅੰਤ ਦੁੱਖ ਭੋਗਦਾ ਰਹਿੰਦਾ ਹੈ ਪੁਰਖ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਪ੍ਰੇਤ ਦੀ ਜੂਨ 'ਚ ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਜਿਨ੍ਹਾਂ ਨੂੰ ਪਰਮੇਸ਼ਰ ਨੂੰ ਨਹੀਂ ਪਛਾਣਿਆ ਉਹ ਨਿਰੇ ਹੀ ਪ੍ਰੇਤ ਸਮਝਣਾ ਚਾਹੀਏ।
ਅੰਤ ਕਾਲ ਨਾਰਾਇਣ ਸਿਮਰੈ।
ਇਸੇ ਪ੍ਰਕਾਰ Guru_Gobind_Singh ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ ਹੈ, ਖੂਕ ਮਲਹਾਰੀ ਗਜ ਗਧਾ ਵਿਭੂਤ ਧਾਰੀ ਗਿੱਦੂਆ ਮਸਾਨ ਬਾਸ ਕਰੇ ਕਰਤ ਹੈ। ਜਿਹੜੇ ਭਾਈ ਆਪਦੀ ਮੈਲ ਹੀ ਖਾਂਦੇ ਐ, ਉਹ ਸੂਰ ਦੀ ਜੂਨ ਨੂੰ ਪ੍ਰਾਪਤ ਹੁੰਦੇ ਐ। ਇਹ ਘੋੜੀ ਲੋਕ ਆਪਦੀ ਮੈਲ ਖਾਂਦੇ ਐ, ਜੈਨੀ ਵਗੈਰਾ ਫਿੱਕੇ ਫੱਟੇ ਤੇ ਪੈ ਕੇ ਉਹ ਖੂਕ ਸੂਰ ਬਣਦੇ ਐ ਮੈਲ ਨੂੰ ਖਾਣ ਵਾਲੇ। ਗੱਜ ਗਧਾ ਵਿਭੂਤ ਧਾਰੀ ਜਿਹੜੇ ਸੁਆਹ ਮਲ ਛੱਡਦੇ ਐ ਤੇ ਭਜਨ ਨਹੀਂ ਕਰਦੇ, ਉਹ ਹਾਥੀਆਂ ਤੇ ਖੋਤਿਆਂ ਦੀ ਜੂਨ 'ਚ ਪੈਂਦੇ ਐ। ਵਿਭੂਤੀ ਨੂੰ ਧਾਰਨ ਵਾਲਿਆਂ ਨੂੰ ਇਹ ਫਲ ਮਿਲਦਾ ਹੈ। ਗਿੱਦੂਆ ਮਸਾਨ ਬਾਸ ਕਰੇ ਕਰਤ ਹੈ। ਜਿਹੜੇ ਮਸਾਣਾ 'ਚ ਰਹਿੰਦੇ ਉਹ ਗਿੱਦੜ ਬਣ ਕੇ ਫਿਰ ਮਸਾਣਾ 'ਚ ਹੀ ਰਹਿੰਦੇ ਆ ਹਮੇਸ਼ਾ ਲਈ, ਉੱਥੇ ਹੱਡੀਆਂ ਚੱਬਦੇ ਰਹਿੰਦੇ ਆ। ਜੋ ਪਰਮੇਸ਼ਰ ਦੇ ਭਜਨ ਤੋਂ ਖਾਲੀ ਕੇਵਲ ਮਸਾਣਾ 'ਚ ਹੀ ਬਸਣਾ ਚੰਗਾ ਸਮਝਦੇ ਆ। ਘੁੱਗੂ ਮੱਟ ਵਾਸੀ ਜਿਹੜੇ ਮਠਾਂ ਵਿੱਚ ਹੀ ਰਹਿੰਦੇ ਐ ਤੇ ਭਜਨ ਨਹੀਂ ਕਰਦੇ, ਉਹ ਘੁੱਗੂ ਉੱਲੂ ਬਣ ਕੇ ਮਠਾਂ 'ਚ ਵਸਦੇ ਐ। ਤੇ ਘੁੱਗੂਆ ਗੋਲੇ ਕਬੂਤਰ ਜਿਹੜੇ ਗੁਟਕੂ ਗੁਟਕੂ ਕਰਦੇ ਹੁੰਦੇ ਐ, ਇਹ ਜੂਨਾਂ ਨੂੰ ਪ੍ਰਾਪਤ ਹੋ ਕੇ ਮਠਾਂ 'ਚ ਵਸਦੇ ਐ। ਘੁੱਗੂ ਮੱਟ ਵਾਸੀ ਲਗੇ ਡੋਲ ਤੇ ਉਦਾਸੀ ਮਿਰਗ। ਜਿਹੜੇ ਉਦਾਸ ਹੋਏ ਦੁਨੀਆ ਤੋਂ ਤੁਰੇ ਫਿਰਦੇ ਆ ਪਰ ਭਜਨ ਨਹੀਂ ਕਰਦੇ, ਉਹ ਮਿਰਗਾਂ ਦੀ ਜੂਨਾਂ ਨੂੰ ਪ੍ਰਾਪਤ ਹੋ ਕੇ ਉਦਾਸ ਹੋਏ ਲਗੇ ਫਿਰਦੇ ਤੁਰੇ ਫਿਰਦੇ, ਉਹਨਾਂ ਦੀ ਹਾਲਤ ਹੁੰਦੀ ਹੈ। ਤਰਬਰ ਸਦੀ ਮੋਨ ਸਾਧੇ ਹੀ ਮਰਤ ਹੈ। ਜਿਹੜੇ ਮੌਨ ਧਾਰ ਲੈਂਦੇ ਆ, ਭਜਨ ਨਹੀਂ ਕਰਦੇ, ਪਰਮੇਸ਼ਰ ਦੇ ਭਜਨ ਤੋਂ ਖਾਲੀ ਹੈ, Kirtan ਨਹੀਂ ਕਰਦੇ, ਉਹ ਸਾਧ ਸੰਗਤ ਜੀ ਬਿਰਛ ਬਣ ਜਾਂਦੇ ਹੈ। ਮੋਨੀ ਬਣੇ ਹੋਏ ਸਾਰੀ ਉਮਰ ਉੱਥੇ ਹੀ ਗੁਜ਼ਰ ਜਾਂਦੀ ਉਮਰ। ਤਰਬਰ ਸਦੀ ਮੋਨ ਸਾਧੇ ਹੀ ਮਰਤ ਹੈ। ਬਿੰਦ ਕੇ ਸਦਈਆ ਤਾਂ ਹੀਜ ਕੀ ਬੜਈਆ ਦੇਤ। ਜਿਹੜੇ ਲੋਕ ਸਾਧ ਸੰਗਤ ਜੀ ਅਨੇਕ ਪ੍ਰਕਾਰ ਦੇ ਯਤਨ ਕਰਕੇ ਬ੍ਰਹਮਚਰਜ ਰੱਖਣਾ ਚਾਹੁੰਦੇ ਹੈ, ਪਰ ਮਨ ਦੀਆਂ ਵਾਸ਼ਨਾ ਨਹੀਂ ਮਿਟੀਆਂ, ਮਨ ਦੀਆਂ ਵਾਸ਼ਨਾ ਉਵੇਂ ਫੁਰਦੀਆਂ ਰਹਿੰਦੀਆਂ ਹੈ। ਉਹਨੂੰ ਮਹਾਰਾਜ ਹੀਜੜੇ ਦੀ ਵਡਿਆਈ ਦੇ ਦਿੰਦੇ ਹੈ, ਹੀਜੜੇ ਬਣ ਜਾਂਦੇ ਆ। ਇਸ ਪ੍ਰਕਾਰ ਦੀ ਹਾਲਤ ਰਹਿੰਦੀ ਹੈ। ਇਉਂ ਸਾਧ ਸੰਗਤ ਜੀ ਭਜਨ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਹੁੰਦੀ। ਭਗਤ ਤਰਲੋਚਨ ਜੀ ਉਚਾਰਨ ਕਰਦੇ ਹਨ।
ਅੰਤ ਕਾਲ ਨਾਰਾਇਣ ਸਿਮਰੈ।
ਅੰਤ ਦੇ ਵੇਲੇ ਭਾਈ ਨਰਾਇਣ ਨੂੰ ਉਹ ਹੀ ਸਿਮਰੇਗਾ ਨਾ ਜਿਹੜਾ ਹਰ ਵਕਤ ਭਜਨ ਕਰਦਾ ਰਹੇ, ਜਿਹਦੀ ਸੁਰਤ ਉਸ ਪਾਸੇ ਜੁੜੀ ਹੋਵੇ। ਜਿਵੇਂ ਅਜਾਮਲ ਨੇ ਅੰਤ ਵੇਲੇ ਸਾਧ ਸੰਗਤ ਦੀ ਕਿਰਪਾ ਕਰਕੇ ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਦਾਰੇ। ਇਉਂ ਨਾਰਾਇਣ ਪਰਮੇਸ਼ਰ ਦਾ ਜੋ Simran ਕਰੇਗਾ, ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਨ ਘਰ ਹੈ, ਨਹੀਂ ਅਵਿਦਿਆ ਰੂਪੀ ਰਾਤ ਜਿਸ ਵਿੱਚ ਨਾਰਾਇਣ ਨਿਯੰਤਾ ਹੈ ਤੇ ਐਨ ਸਾਰਿਆਂ ਦਾ ਆਸਰਾ ਰੂਪ ਹੈ। ਜੋ
ਐਸੀ ਚਿੰਤਾ ਮਹਿ ਜੇ ਮਰੈ।
ਐਸ ਐਸੀ ਚਿਤਵਨੀ ਵੀ ਜੇ ਕਰਕੇ ਸਰੀਰ ਛੱਡ ਜਾਵੇ ਕੋਈ,
ਬਦਤ ਤਿਲੋਚਨ ਤੇ ਨਰ ਮੁਕਤਾ।
ਬਦਤ ਕਥਨ ਕਰਦੇ ਤਰਲੋਚਨ ਭਗਤ ਜੀ ਤੇ ਉਹ ਪੁਰਖ ਨਰ ਪੁਰਸ਼ ਮੁਕਤ ਹੋ ਜਾਂਦਾ ਹੈ।
ਪੀਤੰਬਰ ਵਾ ਕੇ ਹਿਰਦੈ ਬਸੈ।
ਪੀਤੰਬਰ ਪੀਲੇ ਬਸਤਰਾਂ ਨੂੰ ਪਹਿਰਨ ਵਾਲਾ ਪੀਤੰਬਰ ਜੋ ਸੁਆਮੀ ਹੈ, ਸਰਗੁਣ ਸਰੂਪ ਧਾਰਨ ਵਾਲਾ, ਵਾ ਕੇ ਉਹਨਾਂ ਦੇ ਹਿਰਦੇ 'ਚ ਵਸ ਜਾਂਦਾ। ਪੀਤ ਬਸਨ ਕੁੰਦ ਦਸਨ, ਇਹ ਜਿਸ ਦੇ ਲੱਖਣ ਕੀਤੇ ਹਨ, ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ, ਉਹ ਪੁਰਖ ਮੁਕਤ ਹੋ ਜਾਂਦੇ ਹੈ। ਬਬਦ ਕਥਨ ਕਰਦੇ ਤਰਲੋਚਨ ਭਗਤ ਜੀ, ਉਹ ਪੁਰਖ ਮੁਕਤ ਹੋ ਜਾਂਦੇ। ਪੀਤੰਬਰ ਪ੍ਰੀਤੀ ਰੂਪੀ ਬਸਤਰਾਂ ਨੂੰ ਜੋ ਪਹਿਰਨ ਵਾਲਾ ਹੈ, ਪ੍ਰੇਮ ਪਟੋਲਾ ਤੈਸਾ ਦਿੱਤਾ, ਐਸੇ ਪ੍ਰੇਮ ਰੂਪੀ ਬਸਤਰਾਂ ਨੂੰ ਪਹਿਰਨ ਵਾਲਾ ਜੋ ਪਰਮੇਸ਼ਰ ਹੈ, ਉਹਨਾਂ ਦੇ ਹਿਰਦੇ 'ਚ ਵਸ ਜਾਂਦਾ, ਉਹ ਮੁਕਤ ਹੋ ਜਾਂਦੇ ਹਨ ਪੁਰਖ। ਜਤਰ ਤਤਰ ਦਿਸ਼ਾ ਵਿਸਾ ਹੋਇ ਫੈਲਿਓ ਅਨੁਰਾਗ।
ਦੂਜ।